ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਜੀ, ਜੋ ਕਿ ਦਸਮ ਪਾਤਸ਼ਾਹ ਜੀ ਦੇ ਲਾਲਾਂ ਨੂੰ ਸਮਰਪਿਤ ਕੀਤੀ ਹੈ। ਹੋ ਸਕਦਾ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਵਿੱਚ ਕੋਈ ਘਾਟ ਵੀ ਹੋਵੇ, ਕਿਉਂਕਿ ਇਤਿਹਾਸਕਾਰ ਹਜੇ ਤੱਕ ਉਲਝਣ ਵਿੱਚ ਨੇ ਸਾਹਿਬਜ਼ਾਦਿਆਂ ਦੇ ਜਨਮ ਦਿਨ ਬਾਰੇ ਤੇ ਸ਼ਹੀਦੀ ਦੇ ਦਿਨਾਂ ਬਾਰੇ। ਅੱਜ ਦਾ ਇਤਿਹਾਸ ਸੁਣਨ ਤੋਂ ਬਾਅਦ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਜੀ, ਸਾਡੇ ਸ਼ਹਿਰ fatehgarh sahib ਕੌਣ-ਕੌਣ ਆ ਰਿਹਾ ਤੇ ਕੌਣ-ਕੌਣ ਆ ਚੁੱਕਿਆ। ਪੋਹ ਮਹੀਨੇ ਨੂੰ ਸਿੱਖ ਇਤਿਹਾਸ ਵਿੱਚ ਸ਼ਹੀਦੀ ਮਹੀਨਾ ਕਿਹਾ ਜਾਂਦਾ ਹੈ। ਕੇਵਲ ਸਿੱਖ ਭਾਈਚਾਰਾ ਨਹੀਂ, ਬਲਕਿ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਹਰ ਇੱਕ ਇਨਸਾਨ ਦੇ ਦਿਲ ਵਿੱਚ ਇਸ ਮਹੀਨੇ ਇੱਕ ਦਰਦ ਹੁੰਦਾ ਹੈ, ਇੱਕ ਪੀੜ ਜੋ ਬਿਆਨ ਨਹੀਂ ਕੀਤੀ ਜਾ ਸਕਦੀ। ਕੁਝ ਇਤਿਹਾਸਕਾਰਾਂ ਦੇ ਮੁਤਾਬਿਕ ਬਿਕਰਮੀ 1761 ਪੋਹ 6-7 ਮੁਤਾਬਕ ਸੰਨ 1704 ਦਸੰਬਰ 20-21 ਮੰਗਲ ਬੁੱਧ ਦੀ ਵਿਚਕਾਰਲੀ ਰਾਤ ਨੂੰ ਮੁਗਲਾਂ ਤੇ ਪਹਾੜੀ ਰਾਜਿਆਂ ਦੀਆਂ ਚੁੱਕੀਆਂ ਝੂਠੀਆਂ ਸੌਹਾਂ ਦੀ ਅਸਲੀਅਤ ਜਾਣਦੇ ਹੋਏ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਗੁਜਰੀ ਜੀ ਤੇ ਸਿੰਘਾਂ ਦੇ ਕਹਿਣ ਤੇ ਕਿਲ੍ਹਾ ਆਨੰਦਗੜ੍ਹ ਛੱਡਣ ਦਾ ਫੈਸਲਾ ਕਰ ਲਿਆ। ਦੁਸ਼ਮਣ ਦੀ ਫੌਜ ਨੇ ਕਰੀਬ 8 ਮਹੀਨੇ ਕਿਲ੍ਹੇ ਨੂੰ ਘੇਰ ਰੱਖਿਆ। ਸਿੰਘਾਂ ਨਾਲ ਝੜਪਾਂ ਹੁੰਦੀਆਂ ਰਹੀਆਂ। ਕਿਲ੍ਹਾ ਆਨੰਦਗੜ੍ਹ ਤੋਂ ਕਦਮ ਕੀ ਪੁੱਟਿਆ, ਇਹ ਸਫ਼ਰ ਸ਼ਹਾਦਤਾਂ ਦਾ ਸਫ਼ਰ ਹੋ ਨਿਬੜਿਆ। ਸਰਸਾ ਨਦੀ ਤੇ ਪਿਆ ਵਿਛੋੜਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਿੰਘਣੀਆਂ ਸਮੇਤ ਸਰਸਾ ਨਦੀ ਕਿਨਾਰੇ ਪਹੁੰਚੇ ਤਾਂ ਅੰਮ੍ਰਿਤ ਵੇਲੇ ਦੇ ਨਿਤਨੇਮ ਦਾ ਸਮਾਂ ਹੋ ਗਿਆ ਸੀ। ਸਾਰੇ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸਨ, ਪਰ ਦੁਸ਼ਮਣ ਨੇ ਵਿਸ਼ਵਾਸਘਾਤ ਕਰਕੇ ਪਿੱਛੋਂ ਹਮਲਾ ਕਰ ਦਿੱਤਾ। ਖਾਲਸੇ ਨੇ ਡਟ ਕੇ ਸਾਹਮਣਾ ਕੀਤਾ। ਪਹਾੜਾਂ ਵਿੱਚ ਪੈ ਰਹੇ ਮੀਂਹ ਕਾਰਨ ਸਰਸਾ ਨਦੀ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਸੀ। ਹਨੇਰੇ ਵਿੱਚ ਕੁਝ ਸਿੰਘਾਂ ਨੇ ਦੁਸ਼ਮਣ ਨੂੰ ਰੋਕੀ ਰੱਖਿਆ ਤੇ ਬਾਕੀ ਗੁਰੂ ਜੀ ਦੇ ਹੁਕਮ ਨਾਲ ਸਰਸਾ ਵਿੱਚੋਂ ਠਿੱਲ ਪਏ। ਬਹੁਤ ਸਾਰੇ ਸਿੰਘ ਸਿੰਘਣੀਆਂ ਤੇ ਬੇਸ਼ਕੀਮਤੀ ਸਾਹਿਤ ਵੀ ਨਦੀ ਦੀ ਭੇਂਟ ਚੜ੍ਹ ਗਿਆ। ਗੁਰੂ ਪਰਿਵਾਰ ਇੱਥੇ 3 ਹਿੱਸਿਆਂ ਵਿੱਚ ਵੰਡਿਆ ਗਿਆ, ਇੱਕ ਦੂਜੇ ਤੋਂ ਵਿਛੜ ਗਿਆ। ਦੋਵੇਂ ਮਾਤਾਵਾਂ ਜੀ ਦੀ ਦਿੱਲੀ ਵੱਲ ਰਵਾਨਗੀ। ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ, ਭਾਈ ਮਨੀ ਸਿੰਘ ਤੇ ਦਿੱਲੀ ਦੇ ਸ਼ਰਧਾਲੂ ਸਿੱਖ ਭਾਈ ਜਵਾਹਰ ਸਿੰਘ ਤੇ ਭਾਈ ਧੰਨਾ ਸਿੰਘ ਦੇ ਜਥੇ ਨਾਲ ਰੋਪੜ ਵੱਲ ਚੱਲ ਪਏ। ਉਹਨਾਂ ਨਾਲ ਦੋ ਸੇਵਕਾਵਾਂ ਬੀਬੀ ਭਾਗੋ ਤੇ ਬੀਬੀ ਬੀਬੋ ਵੀ ਸੀ।
ਇਹਨਾਂ ਨੇ 7 ਪੋਹ ਦੀ ਰਾਤ ਨੂੰ ਮੁਹੱਲਾ ਉੱਚਾ ਖੇੜਾ, ਰੋਪੜ ਵਿਖੇ ਭਾਈ ਜਵਾਹਰ ਸਿੰਘ ਦੇ ਰਿਸ਼ਤੇਦਾਰਾਂ ਦੇ ਘਰ ਗੁਜ਼ਾਰੀ। ਉਹਨਾਂ ਨੂੰ ਮਾਤਾਵਾਂ ਦੀ ਜ਼ਿੰਮੇਵਾਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦਿੱਤੀ ਸੀ। ਦੂਜੇ ਦਿਨ ਮੂੰਹ ਹਨੇਰੇ ਹੀ ਮਾਤਾਵਾਂ ਨੂੰ ਲੁਕਵੇਂ ਢੰਗ ਨਾਲ ਗੱਡੀ ਰਥ ਵਿੱਚ ਬਿਠਾ ਕੇ ਇਹ ਜਥਾ ਦਿੱਲੀ ਲਈ ਰਵਾਨਾ ਹੋ ਗਿਆ। ਕਈ ਥਾਈਂ ਰੁਕ ਕੇ ਇਹ ਦਿੱਲੀ ਪੁੱਜ ਗਏ। ਮੁਹੱਲਾ ਉੱਚਾ ਖੇੜਾ, ਰੋਪੜ ਵਿਖੇ ਮਾਤਾਵਾਂ ਦੇ ਚਰਨ ਛੋਹ ਪ੍ਰਾਪਤ ਸਥਾਨ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਸ਼ਹਾਦਤ ਦੇ ਸਫ਼ਰ ਦਾ ਪਹਿਲਾ ਪੜਾਅ ਛੰਨਾ ਬਾਬਾ ਕੁਮਾ ਮਾਸਕੀ ਜੀ। ਮਾਤਾ ਗੁਜਰੀ ਜੀ ਨੇ ਕਿਵੇਂ ਬਾਲਾਂ ਨੂੰ ਢਾਰਸ ਬੰਨ੍ਹਿਆ ਹੋਵੇਗਾ, ਸੋਚ ਕੇ ਰੂਹ ਕੰਬਦੀ ਹੈ। ਕਹਿਰ ਦੀ ਠੰਡ, ਪਰਿਵਾਰ ਦਾ ਵਿਛੋੜਾ, ਰਾਤ ਦਾ ਸਮਾਂ, 85 ਸਾਲਾਂ ਦੀ ਉਮਰੇ ਕਿਵੇਂ ਉਸ ਮਹਾਨ ਸ਼ਖਸੀਅਤ ਨੇ ਉਹ ਸਮਾਂ ਕੱਟਿਆ। ਇਸ ਔਕੜ ਨੂੰ ਝੱਲਣ ਦੀ ਸਮਰੱਥਾ ਗੁਰੂ ਮਾਤਾ ਹੀ ਰੱਖ ਸਕਦੀ ਸੀ। ਸਰਸਾ ਤੇ ਸਤਲੁਜ ਦੇ ਸਾਂਝੇ ਪੱਤਣ ਤੇ ਮਾਤਾ ਜੀ ਨੂੰ ਇੱਕ ਝੁੰਗੀ ਵਿੱਚ ਦੀਵਾ ਜਗਦਾ ਨਜ਼ਰ ਆਇਆ ਤੇ ਤਿੰਨੇ ਪਾਂਧੀ ਝੁੰਗੀ ਕੋਲ ਪੁੱਜ ਗਏ। ਇਹ ਝੁੰਗੀ ਕੁੰਮਾ ਨਾਂ ਦੇ ਇੱਕ ਮਾਸਕੀ ਦੀ ਸੀ। ਉਹ ਸਤਲੁਜ ਦਰਿਆ ਵਿੱਚ ਬੇੜੀਆਂ ਚਲਾਉਣ ਵਾਲਾ ਇੱਕ ਗਰੀਬ ਮਲਾਹ ਸੀ, ਜੋ ਦਸਵੇਂ ਪਾਤਸ਼ਾਹ ਜੀ ਦਾ ਬਹੁਤ ਵੱਡਾ ਸ਼ਰਧਾਲੂ ਸੀ। ਉਹ ਆਉਂਦੇ ਜਾਂਦੇ ਰਾਹੀਆਂ ਤੋਂ ਉਹ ਹਕੂਮਤ ਵੱਲੋਂ ਸਤਾਏ ਤੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਹਨਾਂ ਦੀ ਕੀਤੀ ਰੱਖਿਆ ਤੇ ਸੁਰੱਖਿਆ ਬਾਰੇ ਸੁਣਦਾ ਰਹਿੰਦਾ ਸੀ। ਉਹ ਜਾਣਦਾ ਸੀ ਕਿ ਜ਼ਾਲਮ ਹਕੂਮਤ ਗੁਰੂ ਸਾਹਿਬ ਦੀ ਜਾਨੀ ਦੁਸ਼ਮਣ ਹੈ। ਉਸ ਨੇ ਸਮਝ ਲਿਆ ਕਿ ਇਹ ਗੁਰੂ ਮਾਤਾ ਜੀ ਤੇ ਗੁਰੂ ਸਾਹਿਬ ਜੀ ਦੇ ਲਾਲ ਹਨ। ਉਸ ਨੇ ਕੱਖਾਂ ਕਾਨਿਆਂ ਦੀ ਕੁੱਲੀ ਵਿੱਚ ਤਿੰਨਾਂ ਰੂਹਾਂ ਨੂੰ ਠੰਡ ਤੋਂ ਬਚਣ ਲਈ ਕੱਪੜਾ ਲੀੜਾ ਦਿੱਤਾ। ਨੇੜੇ ਦੇ ਨਗਰ ਤੋਂ ਭਾਈ ਲక్ష్ਮੀ ਜੀ ਦੇ ਘਰੋਂ ਭੋਜਨ ਲਿਆ ਕੇ ਛਕਾਇਆ। ਮਾਤਾ ਗੁਜਰੀ ਜੀ ਨੂੰ ਲੱਭਦਾ ਹੋਇਆ ਘਰ ਦਾ ਰਸੋਈਆ ਗੰਗੂ ਬ੍ਰਾਹਮਣ ਵੀ ਉੱਥੇ ਪੁੱਜ ਗਿਆ। ਘਰ ਦਾ ਭੇਤੀ ਹੋਣ ਕਾਰਨ ਉਸ ਨੂੰ ਪਤਾ ਸੀ ਕਿ ਮਾਤਾ ਜੀ ਕੋਲ ਕੁਝ ਧਨ ਦੌਲਤ ਤੇ ਗਹਿਣੇ ਹਨ। ਸਵੇਰੇ ਮਾਈ ਲక్ష్ਮੀ ਸਾਰਿਆਂ ਲਈ ਭੋਜਨ ਬਣਾ ਕੇ ਲਿਆਈ ਤੇ ਕੁਝ ਗਰਮ ਕੱਪੜੇ ਵੀ। ਮਾਤਾ ਜੀ ਨੇ ਕੁੰਮਾ ਮਾਸਕੀ ਤੇ ਮਾਈ ਲక్ష్ਮੀ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਧਨ ਤੇ ਕੁਝ ਗਹਿਣੇ ਬਖਸ਼ੇ। ਗੰਗੂ ਨੇ ਮਾਤਾ ਜੀ ਨੂੰ ਕਿਹਾ ਕਿ ਦੁਸ਼ਮਣ ਦੀ ਫੌਜ ਗੁਰੂ ਜੀ ਦੇ ਪਰਿਵਾਰ ਨੂੰ ਲੱਭਦੀ ਫਿਰਦੀ ਹੈ। ਮੈਂ ਤੁਹਾਨੂੰ ਸੁਰੱਖਿਅਤ ਤੇ ਹਟਵੇਂ ਰਾਹਾਂ ਤੋਂ ਲੰਘਾ ਕੇ ਗੁਰੂ ਜੀ ਦੇ ਪਰਿਵਾਰ ਨੂੰ ਮਿਲਾ ਦੇਵਾਂਗਾ। ਮਾਤਾ ਜੀ ਉਹਦੀ ਖੋਟੀ ਨੀਅਤ ਤੋਂ ਅਣਜਾਣ ਸਨ। ਕੁੰਮਾ ਮਾਸਕੀ ਮਾਤਾ ਗੁਜਰੀ ਜੀ ਦੇ ਨਾਲ ਦੋਵੇਂ ਸਾਹਿਬਜ਼ਾਦਿਆਂ ਤੇ ਗੰਗੂ ਨੂੰ ਖੱਚਰ ਸਮੇਤ ਆਪਣੀ ਬੇੜੀ ਵਿੱਚ ਸਤਲੁਜ ਦਰਿਆ ਪਾਰ ਕਰਵਾ ਕੇ ਚੱਕ ਢੇਰਾ ਪਿੰਡ ਦੇ ਪੱਤਣ ਤੇ ਉਤਾਰ ਕੇ ਮਹਾਨ ਰੂਹਾਂ ਨੂੰ ਸਿਜਦੇ ਕਰਦਾ ਵਾਪਸ ਆਪਣੀ ਝੁੰਗੀ ਵਿੱਚ ਚਲਾ ਗਿਆ।
ਤੇ ਗੰਗੂ ਬ੍ਰਾਹਮਣ ਆਪਣੇ ਨਾਪਾਕ ਇਰਾਦਿਆਂ ਦੀ ਪੂਰਤੀ ਲਈ ਉਹਨਾਂ ਨੂੰ ਔਜੜ ਰਾਹੀਂ ਲੈ ਤੁਰਿਆ। ਕੂਮਾ ਮਾਸਕੀ ਦੀ ਛੰਨ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਫ਼ਰ ਦਾ ਪਹਿਲਾ ਪੜਾਅ ਹੈ। ਉਸ ਅਸਥਾਨ ਤੇ ਛੰਨ ਬਾਬਾ ਕੂਮਾ ਮਾਸਕੀ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਚਮਕੌਰ ਦੀ ਗੜ੍ਹੀ। ਸ਼ਹਾਦਤ ਦੇ ਇਸ ਸਫ਼ਰ ਵਿੱਚ ਪਰਿਵਾਰ ਵਿਛੋੜੇ ਸਮੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦਸ਼ਮ ਪਿਤਾ ਤੇ ਬਾਕੀ ਜਥੇ ਨਾਲ ਚਮਕੌਰ ਵੱਲ ਤੁਰ ਪਏ। ਦੁਸ਼ਮਣਾਂ ਦੀ ਫੌਜ ਉਹਨਾਂ ਨੂੰ ਲੱਭਦੀ ਰਹੀ ਤੇ ਉਹ ਚਮਕੌਰ ਦੀ ਗੜ੍ਹੀ ਵਿੱਚ ਪੁੱਜ ਗਏ। ਮੁਗਲ ਤੇ ਪਹਾੜੀ ਰਾਜਿਆਂ ਦੀ 1 ਲੱਖ ਦੇ ਕਰੀਬ ਫੌਜ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਿੰਘ ਸਿਪਾਹੀ ਯੁੱਧ ਨੀਤੀ ਵਰਤਦੇ ਹੋਏ ਪੰਜ ਪੰਜ ਦਾ ਜਥਾ ਬਣਾ ਕੇ ਦੁਸ਼ਮਣ ਦੇ ਆਹੂ ਲਾਹੁੰਦੇ ਰਹੇ। ਸਾਹਿਬਜ਼ਾਦਾ ਅਜੀਤ ਸਿੰਘ ਨੇ ਗੁਰੂ ਪਿਤਾ ਤੋਂ ਆਗਿਆ ਲਈ ਤੇ ਮੈਦਾਨੇ ਜੰਗ ਵਿੱਚ ਜੂਝਦੇ ਵਿਸ਼ਵਾਸਘਾਤੀਆਂ ਦਾ ਘਾਣ ਕਰਦੇ ਹੋਏ ਬੀਰਗਤੀ ਨੂੰ ਪ੍ਰਾਪਤ ਹੋ ਗਏ। ਉਹਨਾਂ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਵੀ ਦਸ਼ਮੇਸ਼ ਪਿਤਾ ਤੋਂ ਆਸ਼ੀਰਵਾਦ ਲੈ ਕੇ ਯੁੱਧ ਵਿੱਚ ਨਿੱਤਰ ਪਏ ਤੇ ਦੁਸ਼ਮਣ ਨੂੰ ਪਾਰ ਬੁਲਾਉਂਦੇ ਸ਼ਹਾਦਤ ਦਾ ਜਾਮ ਪੀ ਗਏ। ਦੋਵੇਂ ਸਾਹਿਬਜ਼ਾਦੇ 8 ਪੋਹ ਬਿਕਰਮੀ 1761 ਨੂੰ 40 ਸਿੰਘਾਂ ਸਮੇਤ ਸ਼ਹੀਦਾਂ ਦੀ ਮਾਣਮੱਤੀ ਪਰੰਪਰਾ ਨਿਭਾ ਗਏ। ਖਾਲਸਾ ਪੰਥ ਸਾਜਣ ਸਮੇਂ ਗੁਰੂ ਜੀ ਨੇ ਪੰਜ ਪਿਆਰੇ ਸਾਜੇ ਤਾਂ ਬਚਨ ਕੀਤੇ ਸਨ ਕਿ ਪੰਜ ਪਿਆਰੇ ਗੁਰੂ ਜੀ ਨੂੰ ਆਦੇਸ਼ ਦੇਣ ਦਾ ਹੱਕ ਰੱਖਦੇ ਹਨ। ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਂ ਸਿੰਘਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਗੜ੍ਹੀ ਛੱਡ ਕੇ ਚਲੇ ਜਾਓ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਸਿੰਘਾਂ ਨੇ ਕਿਹਾ ਕਿ ਤੁਹਾਡੇ ਬਚਨ ਅਨੁਸਾਰ ਹੁਣ ਅਸੀਂ ਆਪ ਜੀ ਨੂੰ ਗੜ੍ਹੀ ਛੱਡਣ ਲਈ ਅਰਜ਼ ਕਰ ਰਹੇ ਹਾਂ। ਆਪ ਸਲਾਮਤ ਰਹੋਗੇ ਤਾਂ ਸਾਡੇ ਵਰਗੇ ਲੱਖਾਂ ਸਿੰਘ ਸਾਜ ਲਵੋਗੇ ਤੇ ਜਾਬਰ ਹਕੂਮਤ ਦਾ ਨਾਸ਼ ਕਰ ਦਿਓਗੇ। ਗੁਰੂ ਜੀ ਨੇ ਆਪਣੀ ਜਗ੍ਹਾ ਕਲਗੀ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਹਮ ਉਮਰ ਤੇ ਹਮ ਸ਼ਕਲ ਸਨ। ਗੁਰੂ ਜੀ ਨੇ ਤਿੰਨ ਵਾਰ ਤਾੜੀ ਵਜਾਈ ਤੇ ਲਲਕਾਰ ਕੇ ਕਿਹਾ, ਹਿੰਦ ਦਾ ਪੀਰ ਚੱਲਿਆ ਹੈ, ਫੜ ਲਓ ਜੇ ਕੋਈ ਫੜ ਸਕਦਾ ਹੈ। ਦੁਸ਼ਮਣਾਂ ਵਿੱਚ ਭਾਜੜ ਪੈ ਗਈ ਤੇ ਆਪਸ ਵਿੱਚ ਹੀ ਟਕਰਾਉਣ ਲੱਗੇ। ਗੁਰੂ ਸਾਹਿਬ ਰਸਤੇ ਵਿੱਚ ਇੱਕ ਦੋ ਥਾਈਂ ਪੜਾਅ ਕਰਦੇ ਮਾਛੀਵਾੜੇ ਦੇ ਜੰਗਲਾਂ ਵਿੱਚ ਪੁੱਜ ਗਏ। ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਗੰਗੂ ਨਾਲ ਮੋਰਿੰਡਾ ਵਿਖੇ ਆ ਪੁੱਜੇ।
ਜਿੱਥੇ ਗੰਗੂ ਨੇ ਉਹਨਾਂ ਨੂੰ ਖਾਣੇ ਦੇ ਨਾਮ 'ਤੇ ਇੰਨਾ ਘਟੀਆ ਖਾਣਾ ਤਿਆਰ ਕਰਕੇ ਲਿਆਇਆ ਕਿ ਸਾਹਿਬਜ਼ਾਦਿਆਂ ਨੇ ਉਹਨੂੰ ਦੇਖਦੇ ਹੀ ਮਾਤਾ ਗੁਜਰ ਕੌਰ ਜੀ ਨੂੰ ਕਿਹਾ, "ਵੋ ਐਸੇ ਹੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਪਾਇਓ।" ਕਿ ਇਹੋ ਜਿਹੀ ਰੋਟੀ ਅਸੀਂ ਕਿਵੇਂ ਖਾ ਸਕਦੇ ਹਾਂ, ਇਹ ਤਾਂ ਕਾਂ ਕੁੱਤੇ ਵੀ ਨਹੀਂ ਖਾਂਦੇ। ਫਿਰ ਮਾਤਾ ਗੁਜਰ ਕੌਰ ਜੀ ਨੇ ਆਪਣੀ ਪੋਟਲੀ 'ਚੋਂ ਇੱਕ ਮੋਹਰ ਕੱਢ ਕੇ ਕਿਸੇ ਤੋਂ ਪਤਾਸ਼ੇ ਮੰਗਵਾ ਕੇ ਸਾਹਿਬਜ਼ਾਦਿਆਂ ਨੂੰ ਖਾਣ ਲਈ ਦਿੱਤੇ। ਇਹ ਸਭ ਗੰਗੂ ਨੇ ਦੇਖ ਲਿਆ ਸੀ ਤੇ ਗੰਗੂ ਦਾ ਦਿਲ ਬੇਈਮਾਨ ਹੋ ਗਿਆ। ਰਾਤ ਨੂੰ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਜਦੋਂ ਸੁੱਤੇ ਪਏ ਸੀ ਤਾਂ ਗੰਗੂ ਰਾਮ ਨੇ ਮਾਤਾ ਜੀ ਦੀ ਪੈਸਿਆਂ ਵਾਲੀ ਪੋਟਲੀ ਚੋਰੀ ਕਰਕੇ ਬਾਹਰ ਕਿਤੇ ਜ਼ਮੀਨ ਵਿੱਚ ਗੱਡ ਦਿੱਤੀ। ਦੂਜੇ ਦਿਨ ਜਦੋਂ ਸਾਹਿਬਜ਼ਾਦਿਆਂ ਨੂੰ ਦੁਬਾਰਾ ਭੁੱਖ ਲੱਗੀ ਤਾਂ ਮਾਤਾ ਗੁਜਰ ਕੌਰ ਜੀ ਨੇ ਪੈਸਿਆਂ ਵਾਲੀ ਪੋਟਲੀ ਲੱਭੀ, ਪਰ ਉਹਨਾਂ ਨੂੰ ਕਿਧਰੇ ਨਾ ਮਿਲੀ। ਉਹ ਸਮਝ ਗਏ ਸੀ ਕਿ ਇਹ ਕੰਮ ਗੰਗੂ ਰਾਮ ਦਾ ਹੈ। ਪਰ ਮਾਤਾ ਜੀ ਨੇ ਬੜੇ ਪਿਆਰ ਨਾਲ ਗੰਗੂ ਨੂੰ ਕਿਹਾ, "ਪੁੱਤ, ਜੇ ਤੈਨੂੰ ਧਨ ਦੌਲਤ ਦੀ ਲੋੜ ਸੀ ਤਾਂ ਮੈਥੋਂ ਮੰਗ ਲੈਂਦਾ, ਚੋਰੀ ਕਰਨ ਦੀ ਕੀ ਲੋੜ ਸੀ?" ਇਹ ਗੱਲ ਸੁਣਦੇ ਹੀ ਗੰਗੂ ਬਹੁਤ ਗੁੱਸੇ ਵਿੱਚ ਬੋਲਿਆ, "ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਪਨਾਹ ਦੇਵਾਂ, ਆਪਣੀ ਜਾਨ ਮੁਸੀਬਤ ਵਿੱਚ ਪਾਵਾਂ ਤੇ ਦੂਜਾ ਤੁਸੀਂ ਮੇਰੇ 'ਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ।" ਗੰਗੂ ਨੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਉਸੇ ਸਮੇਂ ਹੀ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਪ ਮੋਰਿੰਡੇ ਦੇ ਸਰਕਾਰੀ ਅਹਿਲਕਾਰਾਂ ਕੋਲ ਖਬਰ ਲੈ ਕੇ ਚਲਿਆ ਗਿਆ। ਤੇ ਉੱਧਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਭੁੱਖਣ ਭਾਣੇ ਸੀ। ਭੁੱਖੇ ਰੱਖਣਾ ਵੀ ਤਾਂ ਤਸੀਹੇ ਦੇਣਾ ਹੀ ਸੀ। ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਲਈ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਗੰਗੂ ਰਾਮ ਨਾਲ ਭੇਜਦੇ ਹਨ। ਤੇ ਇੱਥੋਂ ਸ਼ੁਰੂ ਹੁੰਦੀ ਹੈ ਉਹਨਾਂ ਨਿੱਕੀਆਂ ਜਿੰਦਾਂ ਤੇ ਤਸੀਹਿਆਂ ਦੀ ਸ਼ੁਰੂਆਤ, ਜਿਸ ਨੂੰ ਸੁਣ ਕੇ ਹਰ ਇੱਕ ਦੀ ਰੂਹ ਤੱਕ ਕੰਬ ਜਾਂਦੀ ਹੈ। ਸਰਸਾ ਤੋਂ ਵਿਛੜੇ ਇੱਕ ਸਿੰਘ, ਡੂਨਾ ਸਿੰਘ ਹੰਡੂਰੀਆ ਨੇ ਬ੍ਰਿਜ ਭਾਸ਼ਾ ਵਿੱਚ ਲਿਖਿਆ ਸੀ ਕਿ ਦੋਵੇਂ ਸਾਹਿਬਜ਼ਾਦਿਆਂ ਨੂੰ ਬੋਰਿਆਂ ਵਿੱਚ ਬੰਨ੍ਹ ਕੇ ਘੋੜਿਆਂ ਦੇ ਦੋਵੇਂ ਪਾਸੇ ਲਟਕਾ ਦਿੱਤਾ ਗਿਆ ਸੀ ਤੇ ਮਾਤਾ ਗੁਜਰ ਕੌਰ ਜੀ ਦੇ ਹੱਥ ਬੰਨ੍ਹ ਕੇ ਇੱਕ ਦੂਜੇ ਘੋੜੇ 'ਤੇ ਬਿਠਾ ਦਿੱਤਾ ਗਿਆ ਸੀ। ਇੱਕ ਕੱਪੜੇ ਵਿੱਚ ਲਾਲ ਮਿਰਚਾਂ ਬੰਨ੍ਹ ਕੇ ਮਾਤਾ ਜੀ ਦੇ ਮੂੰਹ ਉੱਤੇ ਬੰਨ੍ਹ ਦਿੱਤਾ ਗਿਆ ਸੀ। ਮੋਰਿੰਡੇ ਪਹੁੰਚ ਕੇ ਮਾਤਾ ਜੀ ਨੂੰ ਅਲੱਗ ਕਮਰੇ ਵਿੱਚ ਰੱਖਿਆ ਗਿਆ, ਪਰ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਾ ਖੋਲ੍ਹਿਆ। ਸਾਰੀ ਰਾਤ ਉਹ ਬੋਰਿਆਂ ਵਿੱਚ ਭੁੱਖਣ ਭਾਣੇ ਤੜਫਦੇ ਰਹੇ।
ਦੂਜੇ ਦਿਨ ਜਦੋਂ ਬੋਰਿਆਂ 'ਚੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਤਾਂ ਬਾਹਰ ਕੱਢਦੇ ਹੀ ਉਹਨਾਂ 'ਤੇ ਤਸ਼ੱਦਦ ਢਾਉਣੇ ਸ਼ੁਰੂ ਕਰ ਦਿੱਤੇ ਗਏ। ਜਾਨੀ ਖਾਂ ਤੇ ਮਾਨੀ ਖਾਂ ਦੀ ਲਾਲਸਾ ਸੀ ਕਿ ਉਹ ਛੇਤੀ ਤੋਂ ਛੇਤੀ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਕਰਵਾ ਕੇ ਵਜ਼ੀਰ ਖਾਂ ਦੇ ਸਾਹਮਣੇ ਪੇਸ਼ ਕਰੀਏ ਤੇ ਵਜ਼ੀਰ ਖਾਂ ਤੋਂ ਵੱਡੇ ਵੱਡੇ ਇਨਾਮ ਪ੍ਰਾਪਤ ਕਰੀਏ। ਆਪਣੇ ਇਸ ਕੰਮ ਨੂੰ ਅੰਜਾਮ ਦੇਣ ਲਈ ਇਹਨਾਂ ਦੋ ਰਾਖਸ਼ਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੰਗਿਆਂ ਕਰਕੇ ਪੋਹ ਦੀ ਠੰਡ ਵਿੱਚ ਤੂਤ ਦੀ ਛੜੀ ਨਾਲ ਇੰਨਾ ਕੁੱਟਿਆ ਸੀ ਕਿ ਉਹਨਾਂ ਦੇ ਸਰੀਰਾਂ 'ਤੇ ਲਾਸ਼ਾਂ ਪੈ ਗਈਆਂ ਸੀ। ਉਹ ਕਿਸੇ ਆਮ ਇਨਸਾਨ ਦੇ ਬੱਚੇ ਨਹੀਂ ਸੀ, ਉਹ ਤਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸੀ। ਉਹ ਹਾਰ ਕਿਵੇਂ ਮੰਨ ਸਕਦੇ ਸੀ? ਜਦੋਂ ਉਹਨਾਂ ਨੂੰ ਆਪਣੀ ਨਾਕਾਮਯਾਬੀ ਦਿਖ ਰਹੀ ਸੀ ਤਾਂ ਉਹਨਾਂ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ ਇੱਕ ਰੁੱਖ ਨਾਲ ਬੰਨ੍ਹ ਕੇ ਗੁਲੇਲ ਨਾਲ ਉਹਨਾਂ 'ਤੇ ਪੱਥਰ ਵੀ ਮਰਵਾਏ, ਜਿਸ ਨਾਲ ਕਿ ਉਹਨਾਂ ਦੇ ਸਰੀਰਾਂ 'ਚੋਂ ਖੂਨ ਵਗਣਾ ਵੀ ਸ਼ੁਰੂ ਹੋ ਗਿਆ ਸੀ, ਪਰ ਉਹਨਾਂ ਨੇ ਈਨ ਨਾ ਮੰਨੀ। ਹੁਣ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ ਖਬਰ ਚਾਰੇ ਪਾਸੇ ਫੈਲ ਚੁੱਕੀ ਸੀ। ਵਜ਼ੀਰ ਖਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਵਿਖੇ ਪੇਸ਼ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਤੱਕ ਤੋਰ ਕੇ ਲਿਜਾਇਆ ਗਿਆ ਸੀ ਤੇ ਉਹਨਾਂ ਨੂੰ ਹੱਥਕੜੀਆਂ ਵੀ ਪਾਈਆਂ ਗਈਆਂ ਸੀ। ਉਹਨਾਂ ਦੇ ਸਰੀਰਾਂ ਵਿੱਚੋਂ ਖੂਨ ਸਿੰਮ ਰਿਹਾ ਸੀ। ਜਦੋਂ ਸਰਹੰਦ ਪੁੱਜੇ ਤਾਂ ਵਜ਼ੀਰ ਖਾਂ ਨੇ ਹੋਰ ਜ਼ਿਆਦਾ ਤਸ਼ੱਦਦ ਢਾਉਣ ਦਾ ਫੈਸਲਾ ਲੈ ਲਿਆ। ਜਦੋਂ ਸਾਹਿਬਜ਼ਾਦਿਆਂ ਨੂੰ ਸਰਹੰਦ ਵਿਖੇ ਲਿਆਂਦਾ ਗਿਆ ਸੀ ਤਾਂ ਦਿਨ ਢਲ ਚੁੱਕਿਆ ਸੀ, ਤਾਂ ਮਾਤਾ ਗੁਜਰ ਕੌਰ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ ਸੀ। ਇਹ ਠੰਡਾ ਬੁਰਜ ਰਾਜਸ਼ਾਹੀ ਲੋਕਾਂ ਵਾਸਤੇ ਗਰਮੀਆਂ ਵਿੱਚ ਆਰਾਮ ਦੇ ਲਈ ਬਣਾਇਆ ਜਾਂਦਾ ਸੀ। ਬੁਰਜ ਦੇ ਥੱਲੇ ਦੀ ਪਾਣੀ ਵਗਦਾ ਸੀ। ਜਦੋਂ ਹਵਾ ਪਾਣੀ ਨਾਲ ਟਕਰਾਉਂਦੀ ਸੀ ਤਾਂ ਇੰਨੀ ਠੰਡੀ ਹੁੰਦੀ ਸੀ ਕਿ ਗਰਮੀਆਂ ਵਿੱਚ ਵੀ ਕਾਂਬਾ ਚੜ੍ਹ ਜਾਂਦਾ ਸੀ। ਤੇ ਇਹ ਤਾਂ ਪੋਹ ਦਾ ਮਹੀਨਾ ਸੀ। ਭੁੱਖ ਦੀ ਤਰ੍ਹਾਂ ਠੰਡ ਵੀ ਇੱਕ ਤਰ੍ਹਾਂ ਦਾ ਤਸੀਹਾ ਹੀ ਸੀ। ਇਸ ਅੰਤਾਂ ਦੀ ਠੰਡ ਵਿੱਚ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਸੀਨੇ ਨਾਲ ਲਾ ਕੇ ਗਰਮੀ ਦੇਣ ਦੀ ਕੋਸ਼ਿਸ਼ ਕਰਦੇ। ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਉਸ ਵੇਲੇ ਠੰਡ ਇੰਨੀ ਜ਼ਿਆਦਾ ਸੀ ਕਿ ਬੱਚਿਆਂ ਦੇ ਬੁੱਲ੍ਹ ਤੇ ਨੱਕ ਪੀਲੇ ਪੈਣੇ ਸ਼ੁਰੂ ਹੋ ਗਏ ਸੀ। ਦਿਨ ਚੜ੍ਹਦੇ ਹੀ ਵਜ਼ੀਰ ਖਾਂ ਦੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਲਈ ਆ ਗਏ। ਕਹਿੰਦੇ ਕਿ ਇਹਨਾਂ ਦੀ ਵਜ਼ੀਰ ਖਾਂ ਦੇ ਦਰਬਾਰ ਵਿੱਚ ਅੱਜ ਪੇਸ਼ੀ ਹੈ। ਵਜ਼ੀਰ ਖਾਨ ਆਪਣੇ ਤਖਤ 'ਤੇ ਬੈਠਾ ਸੀ ਤੇ ਸੁੱਚਾ ਸਿੰਘ, ਜੋ ਕਿ ਵਜ਼ੀਰ ਖਾਂ ਦਾ ਅਹਿਲਕਾਰ ਸੀ, ਉਹ ਵੀ ਉੱਥੇ ਹੀ ਮੌਜੂਦ ਸੀ। ਕਚਹਿਰੀ ਲਗਾਤਾਰ 3 ਦਿਨ ਚੱਲਦੀ ਰਹੀ। ਲਗਾਤਾਰ ਬੱਚਿਆਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ ਜਾਂਦਾ ਤੇ ਹਰ ਤਰ੍ਹਾਂ ਦਾ ਲਾਲਚ ਵੀ ਦਿੱਤਾ ਜਾਂਦਾ।
ਇਸ ਸਭ ਦੇ ਬਾਵਜੂਦ ਵਜ਼ੀਰ ਖਾਂ ਬੱਚਿਆਂ ਨੂੰ ਇਸਲਾਮ ਕਬੂਲ ਕਰਨ ਲਈ ਮਨਾ ਨਾ ਸਕਿਆ। ਕਚਹਿਰੀ ਦਾ 3 ਦਿਨਾਂ ਦਾ ਇਤਿਹਾਸ ਤੇ ਕਿਵੇਂ ਠੰਡੇ ਬੁਰਜ ਵਿੱਚ ਗੁਜ਼ਾਰੀਆਂ ਗਈਆਂ ਉਹ ਰਾਤਾਂ। ਸਾਹਿਬਜ਼ਾਦਿਆਂ ਨੂੰ ਛੋਟੀ ਜਿਹੀ ਖਿੜਕੀ ਰਾਹੀਂ ਲੰਘਾ ਕੇ ਉਹਨਾਂ ਦਾ ਸਿਰ ਝੁਕਾਉਣ ਦੀ ਅਸਫਲ ਕੋਸ਼ਿਸ਼ ਵੀ ਕੀਤੀ ਗਈ। ਤੇ ਦੂਜੇ ਪਾਸੇ ਠੰਡੇ ਬੁਰਜ ਵਿੱਚ ਬੈਠੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਤੀ ਰਾਮ ਜੀ ਵੱਲੋਂ ਗਰਮਾ ਗਰਮ ਦੁੱਧ ਪਿਆ ਕੇ ਸੇਵਾ ਖੱਟੀ ਗਈ। ਐਨੇ ਤਸ਼ੱਦਦਾਂ ਤੋਂ ਬਾਅਦ ਜਦੋਂ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਕਰਨ ਲਈ ਨਾ ਮੰਨੇ ਤਾਂ ਵਜ਼ੀਰ ਖਾਂ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਉਣ ਦਾ ਫਤਵਾ ਜਾਰੀ ਕਰ ਦਿੱਤਾ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਤੇ ਨੀਹਾਂ ਵਿੱਚ ਉਹਨਾਂ ਦਾ ਦਮ ਘੁੱਟਣ ਲੱਗਿਆ। ਚਾਰੇ ਪਾਸੇ ਤੋਂ ਨੀਹਾਂ ਢਹਿ ਕੇ ਡਿੱਗ ਪਈਆਂ ਤੇ ਸਾਹਿਬਜ਼ਾਦੇ ਵੀ ਵਿੱਚ ਬੇਹੋਸ਼ ਪਏ ਸੀ। ਕਾਜ਼ੀ ਨੇ ਉਹਨਾਂ ਨੂੰ ਛੁਰੇ ਨਾਲ ਕਤਲ ਕਰਨ ਦੇ ਆਦੇਸ਼ ਦੇ ਦਿੱਤੇ। ਇਸਲਾਮ ਧਰਮ ਵਿੱਚ ਨਿਯਮ ਹੈ ਕਿ ਜਿਸ ਬੱਚੇ ਦੇ ਦੁੱਧ ਦੇ ਦੰਦ ਨਹੀਂ ਟੁੱਟੇ ਹੁੰਦੇ, ਉਸ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਂਦੀ। ਇਸ ਕਰਕੇ ਉੱਥੇ ਮੌਜੂਦ ਜਲਾਦਾਂ ਨੇ ਤੇ ਬਾਕੀ ਸਭਨਾਂ ਨੇ ਇਹ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ। ਕੋਈ ਵੀ ਇਹ ਪਾਪ ਆਪਣੇ ਸਿਰ 'ਤੇ ਲੈਣ ਨੂੰ ਤਿਆਰ ਨਹੀਂ ਸੀ। ਪਰ ਉਸੇ ਦਿਨ ਕਚਹਿਰੀ ਵਿੱਚ ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਦੋਵੇਂ ਭਰਾ ਪੇਸ਼ੀ ਲਈ ਆਏ ਹੋਏ ਸਨ। ਉਹਨਾਂ 'ਤੇ ਕਤਲ ਕੇਸ ਦਾ ਮੁਕੱਦਮਾ ਚੱਲ ਰਿਹਾ ਸੀ। ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਨੇ ਕਤਲ ਮੁਕੱਦਮਾ ਰੱਦ ਕਰਨ ਦੀ ਸ਼ਰਤ ਨਾਲ ਸਾਹਿਬਜ਼ਾਦਿਆਂ ਨੂੰ ਕਤਲ ਕਰਨ ਦਾ ਆਦੇਸ਼ ਮੰਨ ਲਿਆ। ਦੋਵਾਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ 'ਤੇ ਗੋਡੇ ਰੱਖ ਕੇ ਉਹਨਾਂ ਦੇ ਗਲਾਂ ਨੂੰ ਛੁਰੇ ਨਾਲ ਵੱਢ ਦਿੱਤਾ ਤੇ ਸ਼ਹੀਦ ਕਰ ਦਿੱਤਾ। ਜਦੋਂ ਇਹ ਗੱਲ ਮਾਤਾ ਗੁਜਰ ਕੌਰ ਜੀ ਤੱਕ ਪਹੁੰਚੀ ਤਾਂ ਉਹ ਵੀ ਆਪਣੇ ਸਵਾਸ ਤਿਆਗ ਚੁੱਕੇ ਸੀ। ਗੁਰੂ ਦੀ ਦਿੱਤੀ ਸੇਧ ਅਨੁਸਾਰ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਤੀਜੇ ਸਾਥੀ ਭਾਈ ਮਾਨ ਸਿੰਘ ਨਾਲ ਉਹਨਾਂ ਦੀ ਭਾਲ ਮਾਛੀਵਾੜੇ ਦੇ ਜੰਗਲ ਵਿੱਚ ਪੁੱਜ ਗਏ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਉਹਨਾਂ ਨੂੰ ਰਾਏਕੋਟ ਵਿਖੇ ਮਿਲੀ। ਗੁਰੂ ਜੀ ਨੇ ਤੀਰ ਦੀ ਨੋਕ ਨਾਲ ਘਾਹ ਦੀ ਤਿੜ ਪੁੱਟਦਿਆਂ ਕਿਹਾ ਕਿ ਹੁਣ ਜ਼ੁਲਮ ਦੀ ਜੜ੍ਹ ਪੁੱਟੀ ਜਾਵੇਗੀ। ਉੱਥੋਂ ਗੁਰੂ ਸਾਹਿਬ ਅਨੇਕਾਂ ਔਂਕੜਾਂ ਦਾ ਸਾਹਮਣਾ ਕਰਦੇ ਹੋਏ ਖਿਦਰਾਣੇ ਦੀ ਢਾਬ ਉੱਤੇ ਦੁਸ਼ਮਣ ਨੂੰ ਭਾਜ ਦੇ ਕੇ 40 ਸ਼ਹੀਦ ਸਿੰਘਾਂ ਨੂੰ ਮੁਕਤਿਆਂ ਦਾ ਲਕਬ ਦੇ ਕੇ ਉਹਨਾਂ ਦਾ ਹੱਥੀਂ ਅੰਤਮ ਸੰਸਕਾਰ ਕੀਤਾ। ਉਹ ਮਹਾਨ ਸਥਾਨ ਮੁਕਤਸਰ ਸਾਹਿਬ ਦੇ ਨਾਮ ਨਾਲ ਵਿਸ਼ਵ ਭਰ ਵਿੱਚ ਪ੍ਰਸਿੱਧ ਹੈ। ਮੁੜ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾ ਪੁੱਜੇ। ਇੱਥੇ ਹੀ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਦਿੱਲੀਓਂ ਆ ਕੇ ਆਪ ਜੀ ਨੂੰ ਮਿਲੇ। ਮੁੜ ਆਪ ਦੱਖਣ ਨਾਂਦੇੜ ਹਜੂਰ ਸਾਹਿਬ ਪੁੱਜੇ। ਮਾਤਾ ਸਾਹਿਬ ਕੌਰ ਜੀ ਆਪ ਜੀ ਦੇ ਨਾਲ ਗਏ।
ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਜ਼ੁਲਮ ਦਾ ਖਾਤਮਾ ਕਰਨ ਲਈ ਭੇਜਿਆ। ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਰਵਾਨਾ ਕਰਨ ਤੇ ਕੁਝ ਸਮੇਂ ਬਾਅਦ ਆਪ ਕੇਵਲ 42 ਵਰ੍ਹਿਆਂ ਦੀ ਆਰਜਾ ਅੰਦਰ ਯੁੱਗ ਪਲਟਾਊ ਨੇਕ ਕਾਰਜ ਕਰਕੇ 7 ਅਕਤੂਬਰ 1708 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਸੌਂਪ ਕੇ ਨਾਂਦੇੜ ਵਿਖੇ ਹੀ ਜੋਤੀ ਜੋਤ ਸਮਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰੇ ਵੱਲੋਂ ਇਹ ਪੇਸ਼ਕਸ਼ ਜ਼ਰੂਰ ਪਸੰਦ ਆਈ ਹੋਏਗੀ ਜੀ। ਜੇ ਇਸ ਵਿੱਚ ਕੋਈ ਵਾਧਾ ਘਾਟਾ ਲਿਖਿਆ ਗਿਆ ਹੋਵੇ ਜਾਂ ਦੱਸਿਆ ਗਿਆ ਹੋਵੇ ਤਾਂ ਮਾਫੀ ਚਾਹਾਂਗੀ। ਮੇਰੇ ਵੱਲੋਂ ਸਭ ਨੂੰ ਬੇਨਤੀ ਹੈ ਜੀ, ਆਪ ਤੇ ਆਪਣੇ ਬੱਚਿਆਂ ਨੂੰ ਇੱਕ ਵਾਰ fatehgarh sahib ਜੀ ਦੇ ਦਰਸ਼ਨ ਜ਼ਰੂਰ ਕਰਵਾਇਓ ਜੀ, ਤਾਂ ਜੋ ਤੁਹਾਡੇ ਬੱਚਿਆਂ ਨੂੰ ਪਤਾ ਚੱਲ ਸਕੇ ਕਿ ਅਸੀਂ ਕਿੰਨੇ ਅਮੀਰ ਹਾਂ।